ਕਿ ਤੁਹਾਡੀ ਵੀ ਜਾੜ 'ਚ ਜਿਹੜੇ ਨੇ ਉਹ ਹੈਗੇ ਕੀੜੇ, ਤੇ ਤੁਹਾਨੂੰ ਅੱਜ ਲੈ ਕੇ ਆਇਆ ਇੱਕ ਇਹੋ ਜਿਹੀ ਜਗ੍ਹਾ ਦੇ ਅੰਦਰ ਜਿਨ੍ਹਾਂ ਜਿਸ ਜਗ੍ਹਾ ਤੇ ਹੈ ਬਖਸ਼।
ਦਾੜ ਆ ਦਰਦ ਹੁੰਦੀ ਪਹਿਲੇ ਮੇਰੇ ਇੱਧਰਲੀ ਸਾਈਡ ਦੀ, ਇਹ ਫਰਕ ਆ।
ਫਰਕ।
ਤੇ ਹੁਣ ਇੱਧਰਲੀ ਦਰਦ ਹੋਣ ਲੱਗ ਗਈ, ਮੈਂ ਫੇਰ ਆਇਆ ਦੋ ਸਾਲ ਬਾਅਦ।
ਫਿਰ ਆਇਓ। ਦਿੱਕਤ ਕੀ ਹੈ ਬੱਚੇ ਨੂੰ?
ਦਾੰਤ ਤੇ ਦ- ਦਰਦ ਹੁੰਦਾ ਹੈ ਕਹਿੰਦੇ।
ਹਾਂਜੀ।
ਉਹ ਅਭੀ ਸਾਡੇ ਮੰਨ ਲਿਓ ਅਭੀ ਪਹਿਲੇ ਵੀ ਆਏ ਥੇ, ਸਾਡੇ ਸਹੀ ਹੈ, ਕੋਈ ਦਿੱਕਤ ਨਹੀਂ ਹੈ। ਅਭੀ ਦੂਜਾ ਦਰਦ ਹੋ ਰਹਾ ਹੈ, ਇਸ ਲਈ ਆਏ ਹੈਗੇ ਅਸੀਂ।
ਮਹੰਤ ਜੀ, ਜਿਵੇਂ ਹੁਣ ਇਹਨਾਂ ਨੇ ਤੁਹਾਨੂੰ ਕਿਹਾ ਕਿ ਦਸ ਸਾਲ ਲਈ ਇਹਨੂੰ ਬੰਦ ਕਰ ਦਿਓ, ਤਾਂ ਇਹਦਾ ਕੀ ਮਤਲਬ ਹੈ?
ਇਹਦਾ ਕੋਈ ਮਤਲਬ ਨਹੀਂ ਹੈ ਜੀ, ਇਹ ਇੱਕ ਬੰਦੇ ਦੀ ਸੰਤੁਸ਼ਟੀ ਲਈ ਹੁੰਦੀ ਹੈ।
ਠੀਕ ਹੈ ਜੀ।
ਨਹੀਂ ਜੀ, ਇਹ ਇਸ ਦਰਬਾਰ ਦੇ ਉੱਤੇ, ਗੱਦੀ ਦੇ ਉੱਤੇ ਬਖਸ਼ ਹੈ।
ਬਖਸ਼ ਹੈ।
ਜਿਹੜੀ ਕਿ ਪ੍ਰਭੂ ਦੀ ਇਸ- ਦੱਸ ਨਹੀਂ ਸਕਦਾ ਕਿੰਨੀਆਂ ਪੀੜ੍ਹੀਆਂ ਤੋਂ ਚੱਲਦੀ ਪਈ ਹੈ।
ਠੀਕ ਹੈ।
ਸਾਡੇ ਜੱਦੀ ਪੁਸ਼ਤੀ ਇਹ ਚੱਲਦੀ ਹੈ ਜੀ। ਜਾੜ ਦਾ ਜਿਹੜਾ ਕੀੜਾ ਵਾ, ਉਹ ਬਿਲਕੁਲ ਠੀਕ ਹੁੰਦਾ ਉਰੇ। ਔਰ ਇੱਥੇ ਜੀ ਬਹੁਤ ਦੁਨੀਆ ਆਉਂਦੀ ਜੀ, ਬਹੁਤ ਦੂਰ ਦੂਰ ਤੋਂ।
आपका नाम क्या है?
दिव्यांश।
कितने साल के लिए बंद करानी है आपने?
दस साल।
उंगली रखो दांत के ऊपर जहाँ दर्द होता है। दस साल के छोटे ਬੱਚੇ ਨੂੰ ਟੌਫੀ ਦੇ ਦੇਵੇ, ਆਪ ਨਾ ਖਾਵੇ, ਬੜਿਆਂ ਨੂੰ ਨਾ ਦੇਵੇ।
ਇਹਦਾ ਕੀ ਲੌਜੀਕ ਹੈ?
ਅੱਜ ਕੱਲ ਬੰਦਾ ਦਾਨ ਪੁੰਨ ਕਿਹੜਾ ਕਰਦਾ ਜੀ, ਮੈਨੂੰ ਤੁਸੀਂ ਦੱਸ ਦਿਓ।
ਠੀਕ ਹੈ ਜੀ।
ਇਹਦੇ ਨਾਲ ਦਾਨ ਪੁੰਨ ਹੋ ਜੂਗਾ, ਇਸੀ ਬਹਾਨੇ ਅਗਲੇ ਦੀ ਜਾੜ ਠੀਕ ਹੋ ਜੂਗੀ।
ਤੇ ਬਖਸ਼ ਹੈਗੀ ਇਸ ਜਗ੍ਹਾ ਦੇ ਅੰਦਰ?
ਹਾਂਜੀ, ਅ- ਅੱਗੇ ਸਾਡੇ ਕਈਆਂ ਨੇ ਠਕਾਇਆ ਵੀ ਸਹੀ ਹੈ, ਦ- ਦਰਦ ਅੱਗੇ ਹੁੰਦੀ ਸੀ ਇੱਧਰ, ਹੁਣ ਹੁੰਦੀ ਨਹੀਂ ਹੈਗੀ, ਹੁਣ ਇੱਧਰ ਹੁੰਦੀ ਹੁਣ ਇੱਕ।
आप यूपी से आए हैं?
जी, जी।
ठीक है, तो आपको क्या दिक्कत है और यहाँ के बारे में आपको कहाँ से पता लगा?
ये हमारी बुआ यहाँ रहती हैं। तो हम उनके पास आए तो हमने बताया, तो उन्होंने हमको बताया कि वहाँ पे जाइए और वो है जो अपना ठीक इलाज होता है, वो लोग करवाई है, यहाँ पे आई थी।
ठीक है। और उनको फर्क पड़ा है?
उनको फर्क बहुत अच्छा पड़ा, तभी तो हम लोग यहाँ पे भेजी हैं।
ਪਹਿਲੇ ਡਾਕਟਰਸ ਨਾਲ ਵੀ ਗੱਲ ਕੀਤੀ, ਉਹ ਵੀ ਕਹਿੰਦੇ ਮਤਲਬ ਕਾਫੀ ਪੈਸੇ ਲੱਗਣੇ, ਦਸ ਵੀਹ ਹਜ਼ਾਰ ਰੁਪਇਆ। ਮੈਂ YouTube ਤੇ ਦੇਖਿਆ ਇਹਨਾਂ ਦਾ ਕਿ ਕਾਫੀ ਮਤਲਬ ਲੋਕ ਆਉਂਦੇ ਇੱਥੇ।
ਠੀਕ ਹੈ।
ਫਿਰ ਉਸ ਕਰਕੇ ਮੈਂ ਵੀ ਕਾ- ਆਇਆ ਤੇ ਇੱਥੇ ਰਿਲੇਟਿਵਸ ਤੋਂ।
ਮਹੰਤ ਜੀ, ਇੱਥੇ ਜਿੰਨੇ ਵੀ ਲੋਕ ਆ ਰਹੇ ਨੇ, ਇਹ ਕੋਈ ਮਤਲਬ ਪੈਸੇ ਵੀ ਦੇਕਰ ਆਪਣਾ ਇਲਾਜ ਕਰਾਉਂਦੇ ਨੇ? ਕੀ ਸਿਸਟਮ ਹੈ ਇੱਧਰ, ਜਾਂ ਸਿਰਫ ਫ੍ਰੀ ਹੈ ਤਾਂ ਬਖਸ਼ ਹੈ ਤਾਂ ਫ੍ਰੀ ਦਾ ਕੰਮ ਹੈ?
ਤੁਸੀਂ ਕਿੰਨੀ ਦੇਰ ਹੋ ਗਈ ਖੜੇ ਇੱਥੇ?
ਹਾਂਜੀ, ਮੈਨੂੰ ਹੋ ਗਏ ਕਾਫੀ ਦੇਰ, ਦਸ ਪੰਦਰਾਂ ਮਿੰਟ।
ਕਿਸੇ ਕੋਲੋਂ ਕੋਈ ਪੈਸਾ ਲਿੱਤਾ?
ਨਹੀਂ, ਬਿਲਕੁਲ ਨਹੀਂ।
ਗੱਦੀ ਤੇ ਕੋਈ ਪੈਸਾ ਪਿਆ?
ਬਿਲਕੁਲ ਕੁਝ ਨਹੀਂ ਪਿਆ।
Free of cost.
ਮੇਰੀ ਵਿੱਚ ਜਾੜ ਨੇ ਕੀੜਾ ਲੱਗੇਗਾ।
ठीक है, तो आपको पहले किसी ने बताया इस जगह के लिए?
ਮੇਰਾ ਮਤਲਬ ਵੱਡਾ ਭਰਾ ਆਇਆ ਸੀ ਇੱਥੇ, ਉਹਨਾਂ ਦਾ ਸਹੀ ਆ।
को यहाँ पर किसने बताया?
पहले तो मम्मा, हमारी मम्मा का हो चुका था, तो उनका जब से हुआ तो आज तक उनका हुआ नहीं, तो हमारे फादर ने बोला कि हम भी एक बार आपका भी करा देते हैं, तो देख ले क्या होता है।
ਬੱਤੀ ਸੈਕਟਰ 'ਚ। ਤੇ ਤੁਹਾਨੂੰ ਫਰਕ ਹੈ ਮੈਮ ਇੱਧਰ ਆਉਣ ਤੋਂ ਬਾਅਦ?
ਹਾਂਜੀ ਹਾਂਜੀ, ਮੇਰੀ ਜਾੜਾਂ ਪਹਿਲਾਂ ਮੈਂ ਠੁਕਾਈ ਸੋ ਆਪੇ ਹੀ ਨਿਕਲੀਆਂ, ਮੈਂ ਕਢਾਈਆਂ ਨਹੀਂ ਕਦੇ।
ਕੀ ਹੈ ਕਿ ਇੱਥੇ ਕਰਨ ਤੋਂ ਬਾਅਦ ਆਪਣੇ ਆਪ ਹੀ ਜਿਹੜੀ ਚੀਜ਼ ਹੈ ਉਹ ਠੀਕ ਹੋ ਜਾਂਦੀ ਹੈ?
ਆਪੇ ਨਿਕਲ ਜਾਂਦੀ ਹੈ, ਠੀਕ ਹੀ ਹੋ ਜਾਂਦੀ ਹੈ।
ਕਿੱਥੋਂ ਆਏ ਹੋ ਤੁਸੀਂ?
ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਤੁਸੀਂ ਲੁਧਿਆਣਾ ਆਏ ਹੋ ਖਾਸ ਕਰ ਆਪਣੇ ਦੰਦਾਂ ਦਾ ਇਲਾਜ ਕਰਨ ਲਈ, ਤੇ ਕੀ ਲੱਗਦਾ ਇੱਥੇ ਹੈਗੀ ਬਖਸ਼? ਇੰਨੇ ਸਾਰੇ ਲੋਕਾਂ ਨੂੰ ਦੇਖਿਆ ਤੁਸੀਂ?
ਬਹੁਤ ਸਾਰਿਆਂ ਨੇ ਦੇਖਿਆ ਸੀ ਤਾਂ ਆਏ ਆ।
ਤੇ ਇਹ ਜਿਹੜੀ ਤੁਸੀਂ ਅਰਜ਼ੀ ਲਗਾਉਂਦੇ ਹੋ, ਉਹ ਕਿਹਨੂੰ ਲਗਾਉਂਦੇ ਹੋ?
ਉਹ ਹਨੂੰਮਾਨ ਜੀ ਦੇ।
ਅਰਜ਼ੀ ਜਾਂਦੀ ਉਹਨਾਂ ਦੇ ਕੋਲ ਸਾਰੀ?
ਤੇ ਇਹ ਤਾਂ ਜੀ ਹੁਣ ਦੁਨੀਆ ਹੀ ਦੱਸੂਗੀ।
ਸਰ, ਕਿੰਨੀ ਪੀੜ੍ਹੀ ਹੈ ਜਿਹੜੀ ਆ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਇੱਥੇ ਚੱਲਦਾ ਪਿਆ ਹੈ?
ਦੇਖੋ ਜੀ, ਇਸ ਟਾਈਮ ਜਿਹੜੀ ਗੱਦੀ ਹੈ, ਇਸ ਦੇ ਉੱਤੇ ਤੇਰ੍ਹਵੀਂ ਪੀੜ੍ਹੀ ਦੇ ਉੱਤੇ ਮੈਂ ਬੈਠਾ। ਇਹ ਸਾਡੀ ਮੰ- ਮੰਤਰਾਂ ਦੇ ਨਾਲ ਪਰਚੀ ਆ, ਮੰਤਰ ਲਿਖਿਆ ਹੋਇਆ ਇੱਥੇ।
ਹਾਂਜੀ।
ਇਸ ਤੋਂ ਇੱਕ ਪਰਚੀ ਲੈ ਕੇ ਜਾਂ ਉਹਦੀ ਕਿੱਲ ਤੇ ਰੱਖ ਕੇ ਅਸੀਂ ਉਰੇ ਕਿੱਲ ਦੇਣੀ ਹੈ, ਤੇ ਉਸ ਤੋਂ ਬਾਅਦ ਉਸ ਬੰਦੇ ਨੇ ਸਿਰਫ ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਟੌਫੀਆਂ ਦੇਣੀਆਂ।
ਇਹਦੇ ਡੈਡੀ ਨੂੰ ਪੈਂਤੀ ਸਾਲ, ਛੱਤੀ ਸਾਲ, ਸਾਰੀਆਂ ਦਾੜਾਂ ਬਿਲਕੁਲ ਠੀਕ ਆ।
ਇਹ ਬਾਬਾ ਜੀ ਦੀ ਕਿਰਪਾ।
ਹੁਣ ਤੁਸੀਂ ਛੋਟੇ ਬੱਚੇ ਨੂੰ ਲੈ ਕੇ ਆਏ ਹੋ?
ਪੋਤਾ ਆ।
ਤੁਹਾਡੇ ਪੋਤੇ ਨੂੰ ਲੈ
ਹਾਂਜੀ, ਫਿਰ ਮੈਂ ਕਿਹਾ ਇੱਥੇ ਲੈ ਕੇ ਆਵਾਂ, ਦੰਦੜਾ ਆਰਾਮ ਨਹੀਂ ਸੀ ਆਉਂਦਾ ਤੇ ਮੈਂ ਕਿਹਾ ਇਸ ਬਾਬਾ ਜੀ ਦੇ ਕੋਲ ਲਿਜਾਵਾਂ ਤੇ ਇਹਨਾਂ ਕੋਲੇ ਆਰਾਮ ਆਉਂਦਾ ਹੈ। ਤੇ ਹੁਣ ਮੈਂ ਕੱਲ ਵੀ ਆਈ ਸੀ ਤੇ ਅੱਜ ਵੀ ਆਈ ਹਾਂ ਤੇ ਚਾਰ ਦਾੜਾਂ ਲਗਾਤਾਰ ਹੋਣੀ, ਬਿਲਕੁਲ ਠੀਕ ਹੋ ਜਾਣਾ।
ਠੀਕ ਹੈ, ਤੇ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ। ਨਹੀਂ, ਅਸੀਂ ਤਾਂ ਨਹੀਂ, ਅਸੀਂ ਤੈਨੂੰ ਪਹਿਲੀ ਵਾਰ, ਪਰ ਅਸੀਂ ਬਹੁਤ ਚਿਰ ਦੇ ਇੱਥੇ ਆਉਂਦੇ ਜਾਂਦੇ ਹਾਂ ਤੇ ਬਾਬਾ ਜੀ ਦਾ ਸਾਨੂੰ ਬਹੁਤ ਪਤਾ। ਧੰਨਵਾਦ ਜੀ ਇਹਨਾਂ ਦਾ ਵੀ, ਤੁਹਾਡਾ ਵੀ ਸ਼ੁਕਰੀਆ।
ਦੋ ਸਾਲ ਬਾਅਦ ਆਇਆ।
ਦੋ ਸਾਲ ਬਾਅਦ ਆਏ ਹੋ ਤੁਸੀਂ ਤੇ ਤੁਹਾਨੂੰ ਫਰਕ ਪਿਆ ਸੀਗਾ ਪਹਿਲੇ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ।
ਤੇ ਤੁਸੀਂ ਆਏ ਕਿਉਂ ਹੋ ਇੱਧਰ?
ਮੇਰੇ ਆ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਏ ਜੀ।
ਦੰਦਾਂ ਦੇ ਅੰਦਰ?
ਹਾਂਜੀ, ਦਾੜ ਆ ਦਰਦ ਹੁੰਦੀ ਪਹਿਲੇ ਮੇਰੇ ਇੱਧਰਲੀ ਸਾਈਡ ਦੀ, ਇਹ ਫਰਕ ਆ।
ਫਰਕ ਹੈ।
ਤੇ ਹੁਣ ਇੱਧਰਲੀ ਦਰਦ ਹੋਣ ਲੱਗ ਗਈ, ਮੈਂ ਫੇਰ ਆਇਆ ਦੋ ਸਾਲ ਬਾਅਦ।
ਫਿਰ ਆਏ ਹੋ ਤੇ ਤੁਸੀਂ ਹੁਣ ਤੁਹਾਡੇ ਹੱਥ 'ਚ ਕੀ ਹੈ?
ਮੈਂ ਮੇਖ ਆ ਜੀ।
ਮੇਘ ਹੈ।
ਹਾਂਜੀ, ਮੇਰਾ ਬ੍ਰਦਰ ਵੀ ਪਹਿਲਾਂ ਆਇਆ ਸੀ, ਉਹਦੇ ਵੀ ਦਰਦ ਦਰਦ ਬਹੁਤ ਜ਼ਿਆਦਾ ਕਰਦੀ ਸੀ। ਉਹਨੇ ਪੰਜ ਸਾਲ ਹੀ ਕੀਤੀ ਆ, ਅਗਲੇ ਆਰਾਮ ਆ।
ਮਤਲਬ ਇਹਦੇ ਅੰਦਰ ਤੁਹਾਨੂੰ ਕੋਈ ਟਾਈਮ ਦੱਸਣਾ ਪੈਂਦਾ ਕਿ ਇੰਨੇ ਲਈ ਦਰਦ ਬੰਦ ਕਰਨੀ ਹੈ?
ਹਾਂਜੀ, ਬਾਬਾ ਜੀ ਕਹਿੰਦੇ ਕਿੰਨੇ ਸਾਲ ਲਈ ਕਰਾਉਣੀ ਹੈ ਜੀ, ਅਸੀਂ ਉਹਨੇ ਸਾਲ ਦੀ ਕਹਿੰਦੇ ਇੰਨੇ ਸਾਲ ਦੀ ਕਰਨੀ ਹੈ ਜੀ, ਤਿੰਨ ਸਾਲ ਦੇ, ਪੰਜ ਸਾਲ ਦੇ, ਉਹ ਆਰਾਮ ਰਹਿੰਦੇ ਇੰਨੇ ਸਾਲ।
ਠੀਕ।
ਮੈਂ ਦੋ ਸਾਲ ਦੀ ਗਿਆ ਸੀ, ਆਰਾਮ ਆ ਜੀ। ਹੁਣ ਫੇਰ ਮੇਰੇ ਦਰਦ ਉੱਠ ਗਏ ਇੰਨੇ ਸਾਲ ਬਾਅਦ।
ਤੇ ਫਿਰ ਹੁਣ ਕਿੰਨੇ ਸਾਲ ਲਈ ਕਹਿਣ ਆਏ ਹੋ?
ਹੁਣ ਦੇਖੋ।
ਠੀਕ ਹੈ ਜੀ।
ਜੇ ਮਨ ਚਾਹੇ ਤੇ ਬੋਲ ਲਾਂਗੇ।
ਠੀਕ ਹੈ ਜੀ।
ਹਾਂਜੀ।
ਇਹ ਤੁਸੀਂ ਕਿੱਲ ਰੱਖ ਰਹੇ ਹੋ?
ਹਾਂਜੀ।
ਰੱਖੋ ਜੀ, ਮੇਘ ਰੱਖੋ।
ਨਾਮ ਕੀ ਹੈ ਜੀ?
ਨਿੰਦਾ ਜੀ।
ਕਿੰਨੇ ਸਾਲ ਲਈ ਬੰਦ ਕਰਾਣੀ?
ਚਾਰ ਸਾਲ।
ਉਂਗਲੀ ਰੱਖ ਲਓ ਜਾੜ ਦੇ ਉੱਤੇ। ਬਸ ਦਸ ਸਾਲ ਤੋਂ ਛੋਟੇ ਬੱਚੇ ਨੂੰ ਟੌਫੀ ਦੇ ਦੇਣਾ, ਉਹ ਤੁਸੀਂ ਨਹੀਂ ਖਾਣੀ ਨਾ ਬੜਿਆਂ ਨੂੰ ਦੇਣੀ ਆ। ਬਸ ਜੀ।
ਛੋਟੇ ਬੱਚੇ ਕੇ ਲਈ ਆਏ
हाँ जी, ਇਹਦੇ ਲਈ ਵੀ ਅਤੇ ਆਪਣੇ ਲਈ ਵੀ ਆਏ ਹੈਗੇ।
ਹਾਂ, ਤਾਂ ਕੀ ਦਿੱਕਤ ਕੀ ਹੈ ਬੱਚੇ ਨੂੰ?
ਦੰਦ ਤੇ ਦਰਦ ਦਰਦ ਹੁੰਦਾ ਹੈਗਾ ਇਹਦੇ।
ਹਾਂਜੀ।
तो अभी ਸਾਡੇ मान लो अभी पहले भी आए थे, ਸਾਡੇ सही है, कोई दिक्कत नहीं है। अभी दूसरा दर्द हो रहा है, इसलिए आए ਹੈਗੇ ਅਸੀਂ।
ਕਿਸੇ ਨੇ ਦੱਸਿਆ ਸੀਗਾ ਤੁਹਾਨੂੰ ਇਸ ਜਗ੍ਹਾ ਲਈ?
ਨਹੀਂ, ਹਾਂ, ਦੱਸਿਆ ਸੀ, ਤਦੋਂ ਆਏ ਹਾਂ।
ਮਹੰਤ ਜੀ, ਜਿਵੇਂ ਹੁਣ ਇਹਨਾਂ ਨੇ ਤੁਹਾਨੂੰ ਕਿਹਾ ਕਿ ਦਸ ਸਾਲ ਲਈ ਇਹਨੂੰ ਬੰਦ ਕਰ ਦਿਓ, ਤਾਂ ਇਹਦਾ ਕੀ ਮਤਲਬ ਹੈ?
ਇਹਦਾ ਕੋਈ ਮਤਲਬ ਨਹੀਂ ਹੈ ਜੀ, ਇਹ ਇੱਕ ਸਿਰਫ ਕਹਿ ਲਓ ਕਿ ਬੰਦੇ ਦੀ ਸੰਤੁਸ਼ਟੀ ਲਈ ਹੁੰਦੀ ਹੈ।
ਠੀਕ ਹੈ ਜੀ।
ਵੈਸੇ ਤਾਂ ਜੜ ਕਦੀ ਨਹੀਂ ਦਰਦ ਹੋਏਗੀ, ਇਹ ਬਿਲਕੁਲ ਠੀਕ ਰਹੇਗੀ ਇਹਨਾਂ ਦੀ, ਜੇ ਕੀੜਾ ਲੱਗਿਆ ਹੋਇਆ।
ਠੀਕ ਹੈ।
ਜੇ ਰੇਸ਼ਾ ਪੈ ਰਿਹਾ ਫਿਰ ਨਹੀਂ।
ਠੀਕ ਹੈ।
ਮੈਂ ਬਾਰ-ਬਾਰ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਜਿਹਦੀ ਜਾੜ ਤੇ ਠੰਡਾ ਗਰਮ ਲੱਗਦਾ, ਕੀੜਾ ਲੱਗਿਆ ਹੋਵੇ, ਉਹ ਜ਼ਰੂਰ ਆਵੇ, ਪਰ ਜਿਹਦੇ ਤੇ ਰੇਸ਼ਾ ਪਿਆ ਹੈ ਉਹ ਕਦੀ ਨਾ ਆਵੇ, ਉਹ ਠੀਕ ਨਹੀਂ ਹੋਏਗੀ ਉਰੇ।
ਮਤਲਬ ਅਗਰ ਕਿਸੇ ਨੂੰ ਰੇਸ਼ਾ ਪਿਆ ਹੋਵੇ ਤਾਂ ਉਹਨੂੰ ਡਾਕਟਰ ਦੇ ਕੋਲ ਜਾ ਕੇ ਇਲਾਜ ਕਰਨਾ ਪਏਗਾ, ਲੇਕਿਨ ਕਿਸੇ ਨੂੰ ਠੰਡਾ ਗਰਮ ਲੱਗਦਾ ਹੋਏ ਜਾਂ ਕਿਸੇ ਨੂੰ ਅ, ਕੀੜਾ ਲੱਗਿਆ ਹੋਵੇ ਜਾੜ 'ਚ, ਉਹ ਤੁਹਾਡੇ ਇਧਰ ਆਕਰ ਮੇਖ ਦੇਗਾ ਤੇ ਤੁਸੀਂ ਉੱਥੇ ਉਹਦੇ ਉਹਦੇ ਉੱਤੇ ਹੈਮਰ ਨਾਲ ਉਹਨੂੰ ਠੋਕੋਗੇ ਤੇ ਉਹ ਠੀਕ ਹੋ ਜਾਏਗਾ।
ਬਿਲਕੁਲ ਜੀ, ਬਿਲਕੁਲ, ਤੁਹਾਡੇ ਸਾਹਮਣੇ ਹੈ।
ਜੀ, ਤੇ ਕੀ ਹੈਗਾ ਇਹ ਬਖਸ਼ ਹੈਗੀ ਇਸ ਜਗ੍ਹਾ ਦੇ ਅੰਦਰ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਜੀ, ਇਹ ਇਸ ਦਰਬਾਰ ਦੇ ਉੱਤੇ, ਗੱਦੀ ਦੇ ਉੱਤੇ ਬਖਸ਼ ਹੈ।
ਬਖਸ਼ ਹੈ।
ਜਿਹੜੀ ਕਿ ਪ੍ਰਭੂ ਦੀ ਇਸ ਮੈਂ ਦੱਸ ਨਹੀਂ ਸਕਦਾ ਕਿੰਨੀਆਂ ਪੀੜ੍ਹੀਆਂ ਤੋਂ ਚੱਲਦੀ ਪਈ ਹੈ। ਸਾਡੇ ਜੱਦੀ ਪੁਸ਼ਤੀ ਇਹ ਚੱਲਦੀ ਹੈ ਜੀ।
ਠੀਕ ਹੈ ਜੀ।
ਜਾੜ ਦਾ ਜਿਹੜਾ ਕੀੜਾ ਵਾ, ਉਹ ਬਿਲਕੁਲ ਠੀਕ ਹੁੰਦਾ ਉਰੇ।
ਠੀਕ ਹੈ,
ਔਰ ਇੱਥੇ ਜੀ ਬਹੁਤ ਦੁਨੀਆ ਆਉਂਦੀ ਜੀ, ਬਹੁਤ ਦੂਰ ਦੂਰ ਤੋਂ। ਕੋਈ ਐ ਨਹੀਂ ਕਿ ਅਜੇ ਹੁਣ ਸ਼ੁਰੂ ਕੀਤਾ ਸੀ, ਬਹੁਤ ਦੂਰ ਦੂਰ ਤੋਂ।
ਠੀਕ ਹੈ ਜੀ। ਹਾਂਜੀ
ਉਹ ਪਿੱਛੇ ਲੱਕੜਾਂ ਵੀ ਪਈਆਂ ਜਿਹੜੀਆਂ ਭਰੀਆਂ ਹੋਈਆਂ, ਜਿਹੜੀਆਂ ਜਾੜਾਂ ਦੇ ਨਾਲ ਅਸੀਂ ਕਿੱਲਾਂ ਕੀਲਦੇ ਹਾਂ, ਉਹ ਲੱਕੜਾਂ ਭਰੀਆਂ ਹੋਈਆਂ, ਦੋ ਲੱਕੜਾਂ ਪਈਆਂ ਹੋਈਆਂ, ਤੀਜੀ ਆਹ ਇੱਕ ਤੁਹਾਡੇ ਸਾਹਮਣੇ ਹੀ ਆ, ਬਾਕੀ ਦੱਸਣ ਦੀ ਲੋੜ ਹੀ ਨਹੀਂ ਆ।
ਹਾਂਜੀ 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 ਹਾਂਜੀ। ਤੇ ਲੱਕੜ ਕੋਈ ਆਪਣੇ ਘਰੋਂ ਵੀ ਲੈ ਕੇ ਆ ਸਕਦਾ ਹੈ?
ਨਹੀਂ, ਲੱਕੜ ਸਾਡੀ ਪਰਮਾਨੈਂਟ ਹੁੰਦੀ ਹੈ।
ਨਹੀਂ। ਅੱਛਾ, ਤੁਹਾਡੀ ਲੱਕੜ ਪਰਮਾਨੈਂਟ ਹੋਏਗੀ।
ਅੰਬ ਦੀ ਲੱਕੜ ਨਾਲ ਅਸੀਂ ਅਸੀਂ ਮੰਗਵਾ ਕੇ ਰੱਖ ਲੈਂਦੇ ਹਾਂ ਬੋਰੀ, ਉਹਦੇ ਵਿੱਚੋਂ ਵੀ ਯੂਜ਼ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ। ਤੇ ਹੁਣ ਇਹ ਬੱਚੇ ਨੂੰ ਹੈਗੀ ਦਿੱਕਤ।
ਕੋਈ ਗੱਲ ਨਹੀਂ। ਨਾਮ ਕੀ ਹੈ ਬੇਟਾ?
आपका नाम क्या है?
दिव्यांश।
दिव्यांश।
कितने साल के लिए बंद करानी है आपने?
दस साल के लिए कर दस।
बोलो।
दस साल।
कितने साल के लिए?
दस साल।
उंगली रखो दांत के ऊपर जहाँ दर्द होता है। बस छोड़ दो। दस साल के छोटे ਬੱਚੇ ਨੂੰ ਟੌਫੀ ਦੇ ਦੇਵੇ, ਆਪ ਨਾ ਖਾਵੇ, ਬੜਿਆਂ ਨੂੰ ਨਾ ਦੇਵੇ, ਬਸ।
ਤੇ ਇਹਦਾ ਵੀ ਕੋਈ ਲੌਜਿਕ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਛੋਟੇ ਬੱਚੇ ਨੂੰ ਟੌਫੀ ਨਹੀਂ ਦੇਣੀ, ਕੁਝ ਨਹੀਂ ਕਰਨਾ?
ਨਹੀਂ, ਛੋਟੇ ਬੱਚੇ ਨੂੰ ਟੌਫੀ ਦੇਣੀ ਹੈ, ਬੜਿਆਂ ਨੂੰ ਨਹੀਂ ਦੇਣੀ।
ਅੱਛਾ, ਬੜਿਆਂ ਨੂੰ ਨਹੀਂ ਦੇਣੀ। ਇਹਦਾ ਕੀ ਲੌਜਿਕ ਹੈ?
ਅੱਜ ਕੱਲ੍ਹ ਬੰਦਾ ਦਾਨ ਪੁੰਨ ਕਿਹੜਾ ਕਰਦਾ ਜੀ, ਮੈਨੂੰ ਤੁਸੀਂ ਦੱਸ ਦਿਓ।
ਠੀਕ ਹੈ ਜੀ।
ਇਹਦੇ ਨਾਲ ਦਾਨ ਪੁੰਨ ਹੋ ਜੂਗਾ, ਇਸੀ ਬਹਾਨੇ ਅਗਲੇ ਦੀ ਜਾੜ ਠੀਕ ਹੋ ਜੂਗੀ।
ਠੀਕ ਹੈ, ठीक है, ठीक है।
ਇਹੀ ਹੈ ਜੀ।
दान पुण्य। पांडे जी, कहाँ से आए हैं आप?
मैं जसिया रोड से आया हूँ।
जसिया रोड से आए हो, तो आपको क्या यहाँ पर दांत की दिक्कत है?
दांत की दिक्कत है।
ठीक है, तो अ,
मुझे बताया था किसी ने, वहाँ चले जाओ तो ये हो जाता है।
ठीक है, तो आप पहली बार ही आए?
मैं पहली बार आया हूँ यहाँ पे।
ठीक है।
कितने साल के लिए बंद करानी है?
दस साल के लिए।
उंगली रखो दांत के ऊपर। ਦਸ ਸਾਲ ਤੋਂ ਛੋਟੇ ਬੱਚੇ ਨੂੰ ਟੌਫੀ ਦੇ ਦਿਓ, ਆਪ ਨਹੀਂ ਖਾਣਾ, ਬੜਿਆਂ ਨੂੰ ਨਹੀਂ ਦੇਣਾ।
ਨਹੀਂ, ਅਸੀਂ ਤੇ ਅੱਗੇ ਵੀ ਆਉਂਦੇ ਹਾਂ।
ਅੱਗੇ ਵੀ ਆਂਦੇ ਹੋ।
ਹਾਂਜੀ।
ਤੇ ਕੀ ਹੈਗਾ ਇੱਧਰ? ਤੁਸੀਂ ਦੰਦ ਦੰਦਾਂ 'ਚ ਦਰਦ ਹੈ ਤੁਹਾਡੇ?
ਹਾਂਜੀ,
ਠੀਕ ਹੈ।
ਉਂਗਲੀ ਰੱਖੋ दांत के।
ਦਰਦ ਹੈ।
ਕੀ ਹੋਇਆ, ਕੀ ਹੈ?
ਕੀੜਾ ਲੱਗਾ ਹੋਇਆ।
ਕੀੜਾ ਲੱਗਿਆ ਹੋਇਆ ਤੁਹਾਡੇ ਦੰਦ ਦੇ ਅੰਦਰ, ਤੇ ਤੁਸੀਂ ਇੱਧਰ ਮਹੰਤ ਜੀ ਕੋਲ ਆਏ ਹੋ ਇਹਦਾ ਇਲਾਜ ਕਰਾਉਣ ਲਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
दस ਸਾਲ ਤੋਂ ਛੋਟੇ ਬੱਚੇ ਨੂੰ ਟੌਫੀ ਦੇ ਦਿਓ, ਆਪ
ਤੇ ਬਖਸ਼ ਹੈਗੀ ਇਸ ਜਗ੍ਹਾ ਦੇ ਅੰਦਰ?
ਹਾਂਜੀ, ਅੱਗੇ ਸਾਡੇ ਕਈਆਂ ਨੇ ਠਕਾਇਆ ਵੀ ਸਹੀ ਹੈ, ਦ- ਦਰਦ ਅੱਗੇ ਹੁੰਦੀ ਸੀ ਇੱਧਰ, ਹੁਣ ਹੁੰਦੀ ਨਹੀਂ ਹੈਗੀ, ਹੁਣ ਇੱਧਰ ਹੁੰਦੀ, ਹੁਣ ਇੱਕ।
ਨਾਮ ਕੀ ਹੈ? ਕਿੰਨੇ ਸਾਲ
ਮਤਲਬ ਇਹ ਇਹ ਕੀਲ ਦੇ ਨਾਲ ਹੀ ਤੁਹਾਨੂੰ ਤੁਹਾਡੇ ਦੰਦ ਦੇ ਅੰਦਰ ਜਿਹੜੀ ਦਰਦ ਹੈ ਉਹ ਠੀਕ ਹੋ ਗਈ। ਕੀੜੇ ਦਾ ਕੀ ਹਾਲ ਹੈ ਹੁਣ?
ਹੁਣ ਉਹ ਠੀਕ ਹੈ।
ਠੀਕ ਹੈ, ਕੀੜਾ ਦਰਦ ਵੀ ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਕੀ ਆ?
ਰਜਵੰਤ ਕੌਰ।
ਕਿੰਨੇ ਸਾਲ ਲਈ ਬੰਦ ਕਰਾਣੀ?
ਚਾਲੀ ਸਾਲ ਦੇ ਬੰਦ।
ਉਂਗਲੀ ਰੱਖ ਲਓ ਜਾੜ ਤੇ।
ਇਹ ਕਹਿੰਦੇ ਨੇ ਕਿ ਇਹਨਾਂ ਨੂੰ ਜਿਹੜਾ ਹੈ, ਜਿਹੜੀ ਦੰਦ ਦਾ ਦਰਦ ਹੈ, ਉਹ ਚਾਲੀ ਸਾਲ ਲਈ ਬੰਦ ਕਰਾਉਣਾ ਹੈ, ਤੇ ਚਾਲੀ ਸਾਲ ਦੇ ਲਈ ਉਹਨਾਂ ਨੇ ਉਹਨਾਂ ਦੀ ਅਰਜ਼ੀ ਜਾਂ ਪਰਚੀ ਲਗਾਤੀ ਹੋਈ ਹੈ।
ਦਸ ਸਾਲ ਛੋਟੇ ਬੱਚਿਆਂ ਨੂੰ ਟੌਫੀ ਦੇ ਦੇਣਾ, ਆਪ ਨਹੀਂ ਖਾਣਾ, ਬੜਿਆਂ ਨੂੰ ਨਹੀਂ ਦੇਣਾ। ਦੋ ਜਾੜਾਂ ਦੇ ਵਿੱਚ ਕੀੜਾ ਹੁੰਦਾ, ਬੰਦਾ ਜਾੜ ਕਰਵਾ ਲੈਂਦਾ ਇੱਕ ਵਾਰੀ ਔਰ ਉਹਦਾ ਨਿਕਲ ਜਾਂਦਾ, ਛੇ ਮਹੀਨੇ ਸਾਲ ਨਿਕਲ ਜਾਂਦਾ, ਪਰ ਜਿਹੜੀ ਦੂਸਰੀ ਜਾੜ ਦਾ ਕੀੜਾ ਉਹ ਨਹੀਂ ਕਰਵਾਇਆ ਆਪਾਂ। ਜੇ ਦੋ ਜਾੜਾਂ ਦੇ ਸੈਂਟਰ 'ਚ ਉਂਗਲ ਰੱਖਾਂਗੇ, ਉਹ ਫਿਰ ਦੋਨੋਂ ਜਾੜਾਂ ਨਹੀਂ ਠੀਕ ਹੋਣਗੀਆਂ। ਉਹ ਦੁਬਾਰਾ ਆ ਕੇ ਉਹਨਾਂ ਨੂੰ ਅਲੱਗ-ਅਲੱਗ ਕਰਕੇ ਕਰਵਾਉਣੀ ਪਊਗੀ, ਤਾਂ ਉਹ ਜਾੜਾਂ ਠੀਕ ਹੋਣਗੀਆਂ, ਅਦਰਵਾਇਜ਼ ਨਹੀਂ।
ਮਤਲਬ ਇੱਕ ਟਾਈਮ ਤੇ ਇੱਕ ਜਾੜ ਦਾ ਹੀ ਕੰਮ ਹੋਏਗਾ, ਉਹਨੂੰ ਆਕਰ ਹੱਥ ਰੱਖ ਕਰ ਜਿਹੜਾ ਹੈ ਉਹਨੂੰ ਤਾਂ ਹੀ ਠੀਕ ਹੋਏਗਾ।
आप कहाँ से आए?
जी, हम यूपी से आए हैं।
आप यूपी से आए हैं?
जी, जी।
ठीक है, तो आपको क्या दिक्कत है और यहाँ के बारे में आपको कहाँ से पता लगा?
ये हमारी बुआ यहाँ रहती हैं। तो हम उनके पास आए तो हमने बताया, तो उन्होंने हमको बताया कि वहाँ पे जाइए और वो है जो अपना ठीक इलाज होता है, वो लोग करवाई है, यहाँ पे आई थी।
ठीक है। और उनको फर्क पड़ा है?
उनको फर्क बहुत अच्छा पड़ा, तभी तो हम लोग यहाँ पे भेजी हैं, हम लोग आए यहाँ पर।
ठीक है। तो आप यूपी के कहाँ से हैं?
अमेठी जिला है हमारा।
अमेठी जिला से आए हुए हैं। ये आए हुए हैं यूपी अमेठी जिला से और इनके भी दांतों जो जो था दर्द था और उसके कारण स्पेशली यूपी से अपने दांत के दर्द को ठीक कराने के लिए यहाँ पर आए। अगर आपके दांत में कोई कीड़ा लगा हो या ठंडा गर्म लगता हो तो यहाँ पर इस जगह पर जहाँ है लुधियाना के अंदर, यहाँ पर इस जगह पर है बख्श और ये महंत जी सिर्फ एक कील ठोकने के साथ ही दांतों का दर्द को इलाज कर देते हैं। कहाँ से आए हैं आप?
हम यूपी से आए हैं।
आप भी यूपी से आए हैं, तो क्या दिक्कत है आपको?
दोनों दांत में दर्द है, दोनों तरफ।
दर्द है?
कीड़े लगे हैं, खुंदला भी हो गया है।
अच्छा, कीड़े लगे हैं और दांत में ठंडा गर्म भी लगता है आपके?
हाँ।
ठीक है, तो अब आप यहाँ पर कितने टाइम के लिए अर्जी लगवाने के लिए आए हैं?
अब हम तो चाहते हैं कभी ना हो, लेकिन तब भी दस पंद्रह साल तो।
ਦਸ ਪੰਦਰਾਂ ਸਾਲ ਕੀ ਅਰਜ਼ੀ ਦਾ ਤੁਹਾਨੂੰ ਆਪਣੀ ਡੇਟ ਦੱਸਣੀ ਪਏਗੀ ਕਿ ਤੁਹਾਨੂੰ ਦਰਦ ਕਿੰਨੇ ਚਿਰ ਲਈ ਰੋਕਣਾ ਪਏਗਾ। ਉਸ ਤੋਂ ਬਾਅਦ
पूनम तिवारी।
कितने साल के लिए बंद?
चालीस।
उंगली रख लो दांत के ऊपर।
अच्छा, चालीस साल।
हाँ, उंगली रख लो कोई बात।
ये चालीस साल के लिए अपने दांत का दर्द यहाँ रुकवाने के लिए आए हैं।
एक पे रखो, एक पे। दस साल ਤੋਂ ਛੋਟੇ ਬੱਚੇ ਨੂੰ ਟੌਫੀ ਦੇ ਦਿਓ, ਆਪ ਨਹੀਂ ਖਾਣਾ, ਬੜਿਆਂ ਨੂੰ ਨਹੀਂ ਦੇਣਾ।
बड़े आदमी को देना है।
नहीं, बच्चों को देना।
आपने
दस साल के बच्चों को दे दें।
आप कहाँ से आए हो?
जी, शेरपुर चौक।
शेरपुर चौक से। क्या दिक्कत है आपको?
जी, दांत की दिक्कत है।
दांत की दिक्कत है।
हाँ, दर्द हो रहा है।
ठीक है।
नाम ਕੀ है?
मनी।
कितने साल के लिए बंद करानी?
जी, बीस साल।
उंगली रख लो दांत के ऊपर। दस साल के छोटे बच्चे को टॉफी दे दो, आप नहीं खाना, बड़ों को नहीं देना बस।
ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਮੈਨੂੰ ਲੱਗਦਾ ਹੈ ਕਈ ਚੀਜ਼ਾਂ ਦੇ ਅੰਦਰ ਬਖਸ਼ ਹੈ, ਕੁਦਰਤ ਦਾ ਕਰਿਸ਼ਮਾ ਹੈ ਕਿ ਕੁਝ ਇਸ ਤਰੀਕੇ ਦੀ ਚੀਜ਼ਾਂ ਵੀ ਹੋ ਸਕਦੀਆਂ ਨੇ।
ਕਿੰਨੇ ਸਾਲ ਲਈ ਬੰਦ ਕਰਾਣਾ?
ਪੰਤਾਲੀ ਲਈ ਕਰਦਾ।
ਉਂਗਲੀ ਰੱਖ ਲਓ।
ਇਹ ਵੀਰ ਇੱਥੇ ਆਏ ਨੇ ਤੇ ਇਹਨਾਂ ਨੂੰ ਪੰਤਾਲੀ ਸਾਲ ਲਈ ਕਹਿੰਦੇ ਨੇ ਕਿ ਮੈਨੂੰ ਜਿਹੜੀ ਜਾੜ ਦੀ ਦਰਦ ਹੈ ਉਹ ਬੰਦ ਹੋ ਜਾਏ, ਤੇ ਉਹਨਾਂ ਨੇ ਸਿਰਫ ਇੱਕ ਕੀਲ ਠੋਕੀ ਆਪਣੀ ਲੱਕੜ ਦੇ ਉੱਤੇ।
ਬੱਚੇ ਨੂੰ ਟੌਫੀ ਦੇ ਦਿਓ, ਆਪ ਨਹੀਂ ਖਾਣਾ, ਬੜਿਆਂ ਨੂੰ ਨਹੀਂ ਦੇਣਾ।
ਕੀ ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ।
ਅ, ਕਰਨ ਜੀ, ਤੁਸੀਂ ਇੱਥੋਂ ਹੀ ਹੋ ਲੁਧਿਆਣਾ ਤੋਂ?
ਲੁਧਿਆਣੇ ਤੋਂ ਹੀ ਹਾਂ ਜੀ।
ਤੇ ਕੀ ਦਿੱਕਤ ਸੀਗੀ ਤੁਹਾਨੂੰ?
ਬਸ ਜੀ, ਮੈਂ ਕੈਪ ਲਵਾਇਆ ਸੀ ਦੰਦ ਤੇ ਤੇ ਥੱਲੇ ਉਹਦੇ ਕੀੜਾ ਲੱਗਣ ਲੱਗ ਗਿਆ ਸੀ ਕੈਪ ਦੇ।
ਠੀਕ ਹੈ।
ਤੇ ਇਸ ਕਰਕੇ ਮੈਂ ਇੱਥੇ ਆਇਆ ਟਿਕਾਣ।
ਠੀਕ ਹੈ, ਤੇ ਇਹ ਆਏ ਸੀਗੇ, ਇਹ ਆਪਣਾ ਆਲਰੇਡੀ ਇੱਕ ਮੈਡੀਕਲ ਟ੍ਰੀਟਮੈਂਟ ਕਰਾ ਚੁੱਕੇ ਨੇ, ਉਹਨਾਂ ਦੇ ਟੀਥ ਦੇ ਉੱਤੇ ਕੈਪ ਲੱਗੀ ਹੋਈ ਹੈ, ਲੇਕਿਨ ਅ, ਹੁਣ ਇਹ ਜਿਹੜੇ ਨੇ ਉਹਨਾਂ ਨੂੰ ਉਸੇ ਦੰਦ ਜਿਹਦੇ ਤੇ ਕੈਪ ਲੱਗੀ ਹੋਈ ਹੈ ਉਹ ਕੀੜਾ ਲੱਗ ਗਿਆ ਤੇ ਉਹਦੇ ਇਲਾਜ ਲਈ ਇੱਥੇ ਮਹੰਤ ਜੀ ਕੋਲ ਆਏ। ਇਹਨਾਂ ਨੂੰ ਬਖਸ਼ ਹੈ ਇਹ ਚੀਜ਼ਾਂ ਨੂੰ। ਦੰਦ ਤੋਂ ਰਿਲੇਟਡ ਜੇ ਕਿਸੇ ਨੂੰ ਕੀੜਾ ਲੱਗ ਜਾਏ ਜਾਂ ਸਰਦ ਗਰਮ ਹੁੰਦਾ ਹੈ, ਉਹਦੇ ਇਲਾਜ ਇਸ ਜਗ੍ਹਾ ਤੇ ਆਕਰ ਹੁੰਦਾ ਹੈ ਲੁਧਿਆਣਾ ਦੇ ਅੰਦਰ।
ਨਾਮ ਕੀ ਹੈ ਬੇਟਾ?
क्या नाम है आपका?
सन्नी जी।
सनी जी, कहाँ से आए हो आप?
ग्यासपुरे से।
गैसपुर से। क्या दिक्कत है आपको?
दांत दर्द हो रहा है, पानी पीते ठंडा तो झंझनाहट सी होती है उसमें।
पानी पीते हैं तो ठंडक लगती है और झुंझुनाहट सी होती है। तो आप यहाँ पर क्या कराने आए हैं?
दांत चढ़वाने, दर्द कम हो जाए, खत्म।
दर्द। पहली बार ही आए आप यहाँ?
हाँ जी, मैं पहली बार आया हूँ, इससे पहले मेरा भाई आ चुका है, उसका दर्द सही रहता है।
उनका दर्द सही रहता है।
हाँ। जी, काफ़ी टाइम से।
ਇੱਕ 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 ਆਪਣੇ ਆਪ 'ਚ ਕਈ ਚੀਜ਼ें ਕੁਦਰਤ ਦਾ ਕਰਿਸ਼ਮਾ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਅ, ਛੋਟੀ ਜੀ ਚੀਜ਼ ਨਾਲ ਤੁਸੀਂ ਸਿਰਫ ਆਹ ਲੱਕੜ ਦੇ ਉੱਤੇ ਕਰਕੇ ਤੇ ਕਈ ਲੋਕਾਂ ਨੂੰ ਫਰਕ ਹੈ, ਕਈ ਲੋਕ ਬਾਰ-ਬਾਰ ਆ ਰਹੇ ਨੇ, ਕਈ ਲੋਕ ਜਿਹੜੇ ਨੇ ਉਹ ਪਹਿਲੀ ਵਾਰੀ ਆ ਰਹੇ ਨੇ। ਮਹੰਤ ਜੀ, ਇੱਥੇ ਜਿੰਨੇ ਵੀ ਲੋਕ ਆ ਰਹੇ ਨੇ, ਇਹ ਕੋਈ ਮਤਲਬ ਪੈਸੇ ਵੀ ਦੇਕਰ ਆਪਣਾ ਇਲਾਜ ਕਰਾਉਂਦੇ ਨੇ? ਕੀ ਸਿਸਟਮ ਹੈ ਇੱਧਰ, ਜਾਂ ਸਿਰਫ ਫ੍ਰੀ ਹੈ ਤੇ ਬਖਸ਼ ਹੈ ਤੇ ਫ੍ਰੀ ਦਾ ਕੰਮ ਹੈ?
ਦਸ ਸਾਲ ਤੋਂ ਛੋਟੇ ਬੱਚੇ ਨੂੰ ਟੌਫੀ ਦੇ ਦਿਓ, ਆਪ ਨਹੀਂ ਖਾਣਾ, ਬੜਿਆਂ ਨੂੰ ਨਹੀਂ ਦੇਣਾ। ਤੁਸੀਂ ਕਿੰਨੀ ਦੇਰ ਹੋ ਗਈ ਖੜੇ ਇੱਥੇ?
ਹਾਂਜੀ, ਮੈਨੂੰ ਹੋ ਗਏ ਕਾਫੀ ਦੇਰ, ਦਸ ਪੰਦਰਾਂ ਮਿੰਟ।
ਕਿਸੇ ਕੋਲੋਂ ਕੋਈ ਪੈਸਾ ਲਿੱਤਾ?
ਨਹੀਂ, ਬਿਲਕੁਲ ਨਹੀਂ।
ਗੱਦੀ ਤੇ ਕੋਈ ਪੈਸਾ ਪਿਆ?
ਬਿਲਕੁਲ ਕੁਝ ਨਹੀਂ ਪਿਆ।
Free of cost.
ਕਮਾਲ ਹੈ, ਇਹ ਹੈ ਫ੍ਰੀ ਆਫ ਕਾਸਟ, ਇੱਥੇ ਕੋਈ ਪੈਸਾ ਨਹੀਂ ਲੱਗਿਆ ਹੋਇਆ, ਮਹੰਤ ਜੀ ਕਹਿ ਰਹੇ ਨੇ।
ਕਿੰਨੇ ਸਾਲ ਲਈ ਬੰਦ ਕਰਾਣਾ?
ਪੰਦਰਾਂ ਸਾਲ ਦੇ।
ਉਂਗਲੀ ਰੱਖ ਲਓ ਜਾੜ ਦਾ।
क्या दिक्कत हुई है इसको?
ਦਾੜ ਵਿੱਚ ਕੀੜਾ ਲੱਗਾ ਹੋਇਆ।
पहले ये बच्चों को कील दो। अभी आप अब आप अपना नाम बताओ, क्या है?
रवनीत।
कितने साल के लिए बंद कराने?
पंद्रह।
उंगली रख दांत के ऊपर।
ये क्या दिक्कत हो गई थी इसको?
ਦੰਦ ਕਾੜ ਕੀੜਾ ਲੱਗ ਗਿਆ ਦੰਦ।
दांत में कीड़ा लग गया, तो कीड़े के लिए आप यहाँ पर आए हो कील ठुकवाने के लिए?
हाँ जी, हाँ। हाँ जी, हाँ जी।
ठीक है, कहाँ से हो आप?
ਲੁਧਿਆਣਾ ਸੇ ਹੂੰ, ਇੱਧਰੋਂ ਆਇਆ ਜੋਧੇਵਾਲ ਬਸਤੀ ਤੋਂ।
इससे पहले भी कभी आए हो यहाँ पर?
ਹਾਂਜੀ। ਹਾਂਜੀ, ਮੈਂ ਆਪਣੀ ਵੀ ਕ- ਕਰਾ ਕੇ ਗਿਆ ਸੀਗਾ।
तो आपको फर्क पड़ा?
ਹਾਂਜੀ, ਤभी ਆਇਆ।
ਇੱਕ ਅੱਜ ਇੱਕ ਨਾਮ ਕੀ ਹੈ? ਬੱਚਿਆਂ ਨੂੰ ਟੌਫੀ ਦੇ ਦੇਵੇ, ਠੀਕ ਹੈ?
आप अम, कहाँ से आए हैं सर?
ਮੈਂ ਮੈਮ ਨੰਗਲ ਤੋਂ ਆਇਆ।
आप नंगल से आए हैं?
हाँ जी।
ठीक है, और अ, यहाँ के बारे में आपको किसने बताया?
ਮੈਂ- ਮੈਂ ਕਾਫੀ ਪੈਸੇ ਪਹਿਲੇ ਡਾਕਟਰਸ ਨਾਲ ਵੀ ਗੱਲ ਕੀਤੀ, ਉਹ ਵੀ ਕਹਿੰਦੇ ਮਤਲਬ ਕਾਫੀ ਪੈਸੇ ਲੱਗਣੇ, ਦਸ ਵੀਹ ਹਜ਼ਾਰ ਰੁਪਇਆ।
ਠੀਕ ਹੈ।
ਫਿਰ ਮੈਂ YouTube ਤੇ ਦੇਖਿਆ ਇਹਨਾਂ ਦਾ ਕਿ ਕਾਫੀ ਮਤਲਬ ਲੋਕ ਆਉਂਦੇ ਇੱਥੇ।
ਠੀਕ ਹੈ।
ਫਿਰ ਉਸ ਕਰਕੇ ਮੈਂ ਵੀ ਕਾ- ਆਇਆ ਤੇ ਇੱਥੇ ਰਿਲੇਟਿਵਸ ਤੋਂ, ਫਿਰ ਮੈਂ ਕਿਹਾ ਮੈਂ ਵੀ ਦੇਖਦਾ ਇੱਕ ਵਾਰ ਕਰਾ ਕੇ, ਕਿਉਂਕਿ ਹਾਂਜੀ।
ਠੀਕ। Try ਕਰਾ ਕੇ। तो आप नंगल से स्पेशली यहाँ पर अपने दांतों का ट्रीटमेंट कराने के लिए आए हैं। मतलब यहाँ पर आपको लगता है कि लोगों ने बताया, पर एक्चुअली में मैं देख रही हूँ क्योंकि इतने सारे लोग हैं तो कहीं ना कहीं यहाँ बख्श लगती है मुझे।
हाँ जी, लगती है, इसलिए मैं इतनी दूर से आया हूँ, क्योंकि डॉक्टर तो बोल रहे थे तीस चालीस हज़ार रुपये का खर्चा है।
जी।
तो मुझे तो ये था कि इधर से हो जाए तो अच्छा है, क्यों इतना पैसे वो करने। हाँ जी।
पैसे करने। ठीक है, तो अब आप ये क- कितने टाइम के लिए इसको रुकवाने के लिए आए हैं यहाँ पर?
ये चालीस साल। हाँ जी।
चालीस साल के लिए आए हैं।
ਨਾਮ ਕੀ ਹੈ?
विशाल।
ਕਿੰਨੇ ਸਾਲ ਲਈ?
चालीस।
ਉਂਗਲੀ ਰੱਖ ਲਓ ਜਾ ਕੇ।
आप कहाँ से आए सर?
ਇੱਥੇ ਕਾਲੀ ਸੜਕ ਤੋਂ ਜੀ, ਲੁਧਿਆਣੇ ਦੇ।
तो क्या दिक्कत है आपको?
ਮੇਰੀ ਵਿੱਚ ਜਾੜ ਨੂੰ ਕੀੜਾ ਲੱਗਿਆ।
ठीक है, तो आपको पहले किसी ने बताया इस जगह के लिए?
ਮੇਰਾ ਮਤਲਬ ਵੱਡਾ ਭਰਾ ਆਇਆ ਸੀ ਇੱਥੇ, ਉਹਨਾਂ ਦਾ ਸਹੀ ਆ ਹੁਣ।
ठीक है उनको?
हाँ जी।
ठीक है, तो आप यहाँ पर जाड़ कितने टाइम के लिए अपने दर्द को रुकवाने के लिए आए हैं?
तीस साल से।
तीस साल ले।
हाँ जी।
ठीक है, क्या नाम है आपका बेटा?
संगम कुमार कुशवाहा।
तो संगम जी, यहाँ पर क्यों आए हो बेटा?
यहाँ हम अपने दांत का करवाने आए हैं।
अच्छा, तो पहले आपको यहाँ पर किसने बताया?
पहले तो मम्मा, हमारी मम्मा का हो चुका था, तो उनका जब से हुआ तो आज तक उनका हुआ नहीं, तो हमारे फादर ने बोला कि हम भी एक बार आपका भी करा देते हैं तो देख ले क्या होता है, तो इसीलिए हम आए थे यहाँ पे।
ठीक है, तो आपने कितने टाइम के लिए अर्जी लगवाई है यहाँ पर?
चालीस साल।
चालीस साल की अर्जी लगवाई है। ਇਹ कहते ਕਿ ਚਾਲੀ ਸਾਲ ਦੇ ਅੰਦਰ ਅੰਦਰ ਇਹਨਾਂ ਨੂੰ ਚਾਹੀਦਾ ਕਿ ਇਹਨਾਂ ਦੇ ਦੰਦ ਦੀ ਦਾੜ ਦੇ ਅੰਦਰ ਕੋਈ ਦਿੱਕਤ ਨਾ ਆਏ। ਬੱਚਾ ਹੋਏ, ਵੱਡਾ ਹੋਏ, ਬੂੜ੍ਹਾ ਹੋਏ, ਜੇ ਕਿਸੇ ਨੂੰ ਕੋਈ ਦੰਦ 'ਚ ਕੀੜਾ ਲੱਗਿਆ ਹੋਏ ਤੇ ਉਹਦੇ ਖਾਤਰ ਉਹ ਪਰੇਸ਼ਾਨ ਹੋਏ, ਤੇ ਇਹ ਜਗ੍ਹਾ ਤੁਸੀਂ ਆ ਸਕਦੇ ਹੋ। ਲੁਧਿਆਣਾ ਦੇ ਅੰਦਰ ਹੈ, ਅ, ਮੰਦਿਰ ਹੈਗਾ, ਜਿਹਦੇ ਮੰਦਿਰ ਦੇ ਅੰਦਰ ਇੱਕ ਮਹੰਤ ਜੀ ਨੇ ਜਿਹੜੀ ਦਾੜ ਜਿਹੜੀ ਹੈ ਜਾ- ਅ, ਆਪਣੇ ਜਿਹੜੇ ਅ, ਪਿੱਛੇ ਮੋਲਰ ਟੁੱਥਸ ਹੁੰਦੇ ਨੇ ਜਾਂ ਜਾੜ ਹੈ, ਉਹਨੂੰ ਠੁਕਾ ਕੇ ਆਪਣੇ ਲੱਕੜ ਦੇ ਉੱਤੇ ਲਗਾ ਕੇ ਉਹਨੂੰ ਠੋਕ ਦਿੰਦੇ ਨੇ ਤੇ ਉਹਦੇ ਨਾਲ ਉਹਦਾ ਦਰਦ ਜਿਹੜਾ ਹੈ ਉਹ ਉੱਥੇ ਦਾ ਉੱਥੇ ਹੀ ਰੁਕ ਜਾਂਦਾ ਹੈ। सर, आप भी पहली बार ही आ रहे हैं?
मैं विपिन कुमार कुशवाहा है, बच्चों को लेकर के आए थे, बच्चे हैं अपने।
तो आप यहाँ पर अम, खुद भी आए हुए हैं?
हाँ, इसके इसके पहले मैं अपनी वाइफ का करवा के गया था।
करा के गए, तो उसमें फर्क था उनको?
फर्क है, ठीक है, इसीलिए फिर बच्चों को लेकर के आए।
ठीक है। ठीक है, तो आप कहते हैं यहाँ पर जगह पे बख्श है कोई कि अपने आप ठीक हो जाती, नहीं तो इतने इतने मेडिकल ट्रीटमेंट कराने पड़ते हैं हर चीज़ के लिए।
बख्श तो होएगी तभी अ, आराम मिल जाता है लोगों को और इतने सारे लोग आते हैं।
आराम मिल जाता है।
मैं मैंने भी किसी से सुना ही था, किसी ने मुझे भी बताया, उसके बाद मैं आया।
जी।
एक दूसरे से ही पता चलता है और लोगों को फायदा होती है तभी तो लोग आते हैं।
और आगे लोगों का फायदा हो, इसलिए हमारा बोलना भी बहुत ज़रूरी है।
बिल्कुल, बिल्कुल, बिल्कुल।
जी, Thank you so much sir, thank you. ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਆਏ ਹੋ ਇੱਥੇ ਪਹਿਲੇ ਵਾਰੀ?
ਹਾਂਜੀ ਹਾਂਜੀ।
ਪਹਿਲੇ ਵੀ ਆਏ ਹੋਏ ਤੁਸੀਂ?
ਪਹਿਲੇ ਵੀ ਆਈ।
ਕੀ ਨਾਮ ਹੈ ਤੁਹਾਡਾ ਮੈਮ?
ਮਨਜੀਤ ਕੌਰ।
ਮਨਜੀਤ ਜੀ, ਤੁਸੀਂ ਕਿੱਥੋਂ ਹੋ? ਲੁਧਿਆਣਾ ਤੋਂ ਹੀ?
ਅਸੀਂ ਲੁਧਿਆਣੇ ਚ ਆਏ, ਬੱਤੀ ਸੈਕਟਰ ਚ।
ਬੱਤੀ ਸੈਕਟਰ 'ਚ। ਤੇ ਤੁਹਾਨੂੰ ਫਰਕ ਹੈ ਮੈਮ ਇੱਧਰ ਆਉਣ ਤੋਂ ਬਾਅਦ?
ਹਾਂਜੀ ਹਾਂਜੀ, ਮੇਰੀ ਜਾੜ੍ਹਾਂ ਪਹਿਲਾਂ ਮੈਂ ਠੁਕਾਈਆਂ ਸੀ, ਆਪੇ ਹੀ ਨਿਕਲੀਆਂ, ਮੈਂ ਕਢਾਈਆਂ ਨਹੀਂ ਕਦੇ ਵੀ।
ਅੱਛਾ, ਤੇ ਜਾੜ੍ਹਾਂ ਤੁਹਾਡੀਆਂ ਕੀ ਦਿੱਕਤ ਸੀਗੀ ਜਾੜ੍ਹਾਂ ਦੇ ਅੰਦਰ? ਕੀੜੇ ਲੱਗੇ ਸੀ?
ਹਾਂਜੀ, ਕੀੜਾ ਲੱਗਿਆ, ਹੁਣ ਵੀ ਦੰਦਾਂ ਨੂੰ ਵੀ ਕੀੜਾ ਲੱਗਿਆ ਹੈ। ਹੁਣ ਮੇਰੀ ਜਾੜ ਦਰਦ ਸੀ ਹੁਣ ਦੋ ਤਿੰਨ ਦਿਨ ਤੋਂ ਨਾ।
ਹਾਂਜੀ ਹਾਂਜੀ। ਤੇ ਕੀ ਹੈ ਕਿ ਇੱਥੇ ਕਰਨ ਤੋਂ ਬਾਅਦ ਆਪਣੇ ਆਪ ਹੀ ਜਿਹੜੀ ਚੀਜ਼ ਹੈ ਉਹ ਠੀਕ ਹੋ ਜਾਂਦੀ ਹੈ?
ਚੀਸ ਪੈਂਦੀ। ਹਾਂਜੀ, ਉਹ ਆਪੇ ਨਿਕਲ ਜਾਂਦੀ ਆ, ਠੀਕ ਹੀ ਹੋ ਜਾਂਦੀ ਆ।
ਤੇ ਬਖਸ਼ ਹੈ ਹੋਣੇ ਦਾ ਮਤਲਬ।
ਹਾਂਜੀ ਹਾਂਜੀ ਹਾਂਜੀ।
सुरुचि जी, क्या आप यहाँ पर क्यों आए थे?
दांत ठुकवाने के लिए आए।
दांत ठुकवाने के लिए आए थे। तो फर्क आप पहले पहली बार ही आए आप?
नहीं नहीं, मैं तो सेकंड, मैं तो आती रहती हूँ वैसे।
आते रहते हो? आते रहते हो आप यहाँ पर, सेकंड टाइम आए हो।
हाँ जी, हाँ जी।
तो कैसे आपको पहली बारी में फर्क पड़ा था?
हाँ जी, मेरे को तो दस साल बाद आई हूँ मैं फिर दोबारा।
फर्क पड़ा था। अच्छा, आप दस साल बाद दोबारा आए यहाँ पर अपने दांतों का वही ट्रीटमेंट करा ले, पर उतने दस साल के अंदर अंदर आपको कोई दिक्कत नहीं हुई?
दस साल के लिए बंद करो, कोई दिक्कत नहीं हुई, कोई भी नहीं,
कोई दिक्कत नहीं इस दस साल के, तो किसी किसी डेंटिस्ट को दिखाने की जरूरत नहीं पड़ी?
जरूरत ही नहीं पड़ी जी, बिल्कुल भी नहीं।
जरूरत ही नहीं पड़ी। तो अभी आपने कितने टाइम की अर्जी लगवाई है अंदर?
अब पंद्रह साल की।
पंद्रह साल, मतलब आप ये पंद्रह साल के बाद दोबारा आएंगी, क्या पता इनको जरूरत पड़े ना पड़े, लेकिन पंद्रह साल के लिए इन्होंने अपना जो एक जाड़ का दर्द है वो रुकवा दिया है। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਪਰਮਜੀਤ ਜੀ।
ਤੁਸੀਂ ਪਹਿਲੀ ਵਾਰ ਹੀ ਆਏ ਹੋ ਇੱਧਰ?
ਹਾਂਜੀ, ਫਸਟ ਵਾਰੀ ਆਇਆ।
ਅੱਛਾ, ਫਰਸਟ ਵਾਰੀ ਆ। ਤਾਂ ਕੀ ਦਿੱਕਤ ਸੀਗੀ?
ਇਹ ਜਾੜ ਨੂੰ ਕੀੜਾ ਲੱਗਾ ਹੋਇਆ।
ਅੱਛਾ, ਜਾੜ ਨੂੰ ਕੀੜਾ ਲੱਗਿਆ ਹੋਇਆ, ਤੇ ਕੀੜੇ ਕਰਕੇ ਤੁਹਾਨੂੰ ਕਿਹਨੇ ਦੱਸਿਆ ਇੱਧਰ?
ਇਹ ਮੈਂ ਫੇਸਬੁੱਕ ਤੇ ਦੇਖਿਆ ਸੀ।
ਅੱਛਾ, ਫੇਸਬੁੱਕ 'ਚ ਦੇਖਿਆ।
ਹਾਂਜੀ।
ਤੇ ਦੇਖੋ, ਦੂਰੋਂ ਦੂਰੋਂ ਮੈਨੂੰ ਲੱਗਦਾ ਜੇ ਸੋਸ਼ਲ ਮੀਡੀਆ ਦਾ ਤੁਸੀਂ ਸਹੀ ਇਸਤੇਮਾਲ ਕਰੋਗੇ ਤੇ ਦੂਰੋਂ ਦੂਰੋਂ ਸਹੀ ਇਨਫੋਰਮੇਸ਼ਨ ਨਾਲ ਵੀ ਕहीं ਨਾ ਕਹੀਂ ਚੀਜ਼ਾਂ ਤੁਹਾਡੀਆਂ ਠੀਕ ਹੋ ਸਕਦੀਆਂ ਨੇ। ਤੇ ਕਿੱਥੋਂ ਆਏ ਹੋ ਤੁਸੀਂ?
ਹੁਸ਼ਿਆਰਪੁਰ ਤੋਂ ਆਇਆ ਸੀ। ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ ਤੁਸੀਂ ਲੁਧਿਆਣਾ ਆਏ ਹੋ ਖਾਸ ਕਰ ਆਪਣੇ ਦੰਦਾਂ ਦਾ ਇਲਾਜ ਕਰਨ ਲਈ। ਤੇ ਕੀ ਲੱਗਦਾ ਇੱਥੇ ਹੈਗੀ ਬਖਸ਼? ਇੰਨੇ ਸਾਰੇ ਲੋਕਾਂ ਨੂੰ ਦੇਖਿਆ ਤੁਸੀਂ?
ਬਹੁਤ ਸਾਰਿਆਂ ਨੇ ਦੇਖਿਆ ਸੀ ਤਾਂ ਆਇਆ।
ਬਹੁਤ ਸਾਰੇ ਲੋਕਾਂ ਨੂੰ ਦੇਖ ਕੇ ਤੁਸੀਂ ਆਏ ਹੋ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਵੀ ਆਏ ਹੋ ਇੱਧਰ ਹੀ?
ਹਾਂਜੀ ਹਾਂਜੀ, ਇੱਥੇ ਆਏ ਹਾਂ।
ਤੇ ਕੀ ਦੰਦ 'ਚ ਦਿੱਕਤ ਸੀਗੀ?
ਹਾਂ, ਠੰਡਾ ਤੱਤਾ ਲੱਗਦਾ ਸੀ ਦਾੜ ਨੂੰ।
ਅੱਛਾ ਜੀ, ਠੀਕ ਹੈ ਜੀ।
ਮੈਂ ਪਹਿਲਾਂ ਪਟਾਉਣ ਚੱਲਿਆ ਸੀਗਾ।
ਹਾਂਜੀ।
ਫਿਰ ਉਹਨੇ ਉਦੋਂ ਪੱਟੀ ਨਹੀਂ, ਕਹਿੰਦੇ ਬੀਪੀ ਜਾ ਰਿਹਾ।
ਹਾਂਜੀ।
ਫਿਰ ਫੇਸਬੁੱਕ ਤੇ ਨਹੀਂ ਦੇਖਿਆ ਘਰਦਿਆਂ ਨੇ।
ਹਾਂਜੀ।
ਤੇ ਮੈਂ ਕਿਹਾ ਚੱਲ ਫਿਰ ਪਟਾਉਣੀ ਕਾਹਨੂੰ, ਉੱਥੇ ਹੀ ਚੱਲਦੇ ਫਿਰ।
ਠੀਕ ਹੈ।
ਤਾਂ ਅਸੀਂ ਇੱਥੇ ਆਏ ਹਾਂ।
ਤੇ ਹੁਣ ਤੁਸੀਂ ਇੱਥੇ ਦੇਖ ਕੇ ਤੁਹਾਨੂੰ ਕੀ ਲੱਗਦਾ, ਇੰਨੇ ਸਾਰੇ ਬੰਦੇ ਦੂਰੋਂ ਦੂਰੋਂ ਆਏ ਨੇ, ਮੈਂ ਦੇਖਿਆ ਯੂਪੀ ਤੋਂ ਕੋਈ ਆਇਆ ਹੋਇਆ ਹੈ ਤੇ ਤੁਸੀਂ ਵੀ ਦੂਰ ਤੋਂ ਆਏ ਹੋ ਹੁਣ, ਤੇ ਤੁਹਾਨੂੰ ਕੀ ਲੱਗਦਾ ਇੱਥੇ ਜਗ੍ਹਾ 'ਚ ਹੈ ਬਖਸ਼?
ਹਾਂ, ਠੀਕ ਲੱਗਦਾ, ਮਤਲਬ ਹੁਣ ਹੋਏ ਤੇ ਹਟੇ ਤਾਂ ਪਤਾ ਲੱਗੂਗਾ।
ਹਟੇ ਤੇ
ਲੇਕਿਨ ਯਕੀਨ ਜਿਹਾ ਹੈ ਨਹੀਂ ਸੀ ਪਹਿਲਾਂ। ਮੈਂ ਚਲੋ ਕੋਈ ਨਹੀਂ, ਜਾ ਆਉਂਦੇ ਆ, ਠੀਕ ਨਹੀਂ?
ਬਟ ਮੈਨੂੰ ਲੱਗਦਾ ਜਿੱਥੇ ਯਕੀਨ ਹੋਏਗਾ ਉੱਥੇ ਹੀ ਹਾ- ਅਸਲ 'ਚ ਜਿੱਤ ਹੋਣੀ ਹੈ।
ਹਾਂ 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 ਤੇ ਜੋ ਮੈਂ ਦੁਨੀਆ ਇੰਨੀ ਜਾ ਰਹੀ ਆ, ਆਪਾਂ ਵੀ ਜਾ ਕੇ ਦੇਖ ਲੈਂਦੇ ਆ।
ਕੇ ਦੇਖ ਚਲੋ ਜੀ, ਠੀਕ ਸੀਗੇ।
ਤਾਂ ਪਹਿਲੀ ਵਾਰੀ ਆਏ ਸੀ।
ਇਹ ਆਏ ਸੀਗੇ ਹੁਸ਼ਿਆਰਪੁਰ ਤੋਂ ਤੇ ਆਪਣੇ ਦੰਦਾਂ ਦਾ ਇਲਾਜ ਕਰਾਉਣ ਲਈ। ਦੰਦਾਂ ਦੇ ਅੰਦਰ ਕੋਈ ਵੀ ਤੁਹਾਨੂੰ ਕੀੜਾ ਲੱਗ ਜਾਏ ਜਾਂ ਠ- ਠੰਡਾ ਜਾਂ ਗਰਮ ਦਾ ਮਹਿਸੂਸ ਹੋਏ, ਪਸ ਜਿਹੜੀ ਅਗਰ ਪੈ ਜਾਂਦੀ ਹੈ, ਉਹ ਪਸ ਦੇ ਲਈ ਇੱਥੇ ਕੋਈ ਟ੍ਰੀਟਮੈਂਟ ਨਹੀਂ ਹੈ। ਲੇਕਿਨ ਜੇ ਤੁਹਾਡੇ ਜਾੜ ਠੰਡਾ ਗਰਮ ਲੱਗੇ ਜਾਂ ਕੀੜਾ ਲੱਗੇ, ਉਹ ਜਗ੍ਹਾ ਦੇ ਲਈ ਆ ਜਗ੍ਹਾ ਹੈ। ਕਹਿੰਦੇ ਨੇ ਇਸ ਜਗ੍ਹਾ 'ਤੇ ਬਖਸ਼ ਹੈ। ਚੌਥੀ ਪੀੜ੍ਹੀ ਜਿਹੜੀ ਹੈ ਉਹਨਾਂ ਦੀ ਇੱਥੇ ਆ ਚੀਜ਼ ਕਰਦੀ ਪਈ ਹੈ। ਅੱਗੇ ਗੱਲ ਕਰਾਂਗੇ ਮਹੰਤ ਜੀ ਦੇ ਨਾਲ। ਸਤਿ ਸ਼੍ਰੀ ਅਕਾਲ, welcome to the City Headlines. ਕੀ ਤੁਹਾਡੀ ਵੀ ਦੰਦਾਂ 'ਚ ਲੱਗਦਾ ਹੈ ਠੰਡਾ ਜਾਂ ਗਰਮ? ਕਿ ਤੁਹਾਡੀ ਵੀ ਜਾੜ 'ਚ ਜਿਹੜੇ ਨੇ ਉਹ ਹੈਗੇ ਕੀੜੇ? ਤੇ ਤੁਹਾਨੂੰ ਅੱਜ ਲੈ ਕੇ ਆਇਆ ਇੱਕ ਇਹੋ ਜਿਹੀ ਜਗ੍ਹਾ ਦੇ ਅੰਦਰ ਜਿਨ੍ਹਾਂ ਜਿਸ ਜਗ੍ਹਾ ਤੇ ਹੈ ਬਖਸ਼। ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਬਖਸ਼ ਹੈ। ਇੱਥੇ ਲਗਾਈ ਜਾਂਦੀ ਹੈ ਅਰਜੀ, ਹਨੂਮਾਨ ਜੀ ਨੂੰ ਅਰਜੀ, ਤੇ ਤੁਹਾਡੇ ਜਿਹੜੇ ਵੀ ਦੰਦਾਂ ਦਾ ਦਰਦ ਹੈ ਉਹਦਾ ਕੀਤਾ ਜਾਂਦਾ ਹੈ ਇਲਾਜ। ਇੱਥੇ ਅਗਰ ਕੀੜਾ ਲੱਗ ਜਾਏ, ਉਸ ਚੀਜ਼ ਦਾ ਹੁੰਦਾ ਹੈ ਇਲਾਜ। ਆਓ ਤੁਹਾਨੂੰ ਮਿਲਾਨੇ ਹਾਂ ਮਹੰਤ ਜੀ ਦੇ ਨਾਲ ਜਿਨ ਜੋ ਕਰਦੇ ਨੇ ਇਹ ਦੰਦਾਂ ਦਾ ਇਲਾਜ, ਤੇ ਗੱਲ ਕਰਾਨੇ ਹਾਂ ਗੌਰਵ ਦਾਸ ਜੀ ਦੇ ਨਾਲ। ਅ, ਰਾਮ ਰਾਮ ਸਰ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।
ਜੈ ਸ਼੍ਰੀ ਰਾਮ ਸਰ। ਸਰ, ਕੀ ਹੈਗਾ ਮ- ਬਾਬਾ ਜੀ ਇੱਥੇ ਕਿਸ ਚੀਜ਼ ਦਾ ਬਖਸ਼ ਹੈ ਤੇ ਤੁਹਾਡੀ ਕਿੰਨੀ ਪੀੜ੍ਹੀ ਹੋ ਗਈ ਹੈ ਜਿਹੜਾ ਇਹ ਕੰਮ, ਜਿਹੜੀ ਹੈ ਸੇਵਾ ਹੈ ਜਿਹੜੀ ਉਹ ਕਰ ਰਹੀ ਹੈ?
ਦੇਖੋ ਜੀ, ਕਿਸੇ ਵੀ ਜ- ਬੰਦੇ ਦੀ, ਬੱਚੇ ਦੀ, ਬਜ਼ੁਰਗ ਦੀ ਦੰਦ ਔਰ ਜਾੜ ਦੇ ਵਿੱਚ ਕੀੜਾ ਲੱਗਿਆ ਹੋਵੇ, ਮੈਂ ਬਾਰ-ਬਾਰ ਕਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਜੇ ਕੀੜਾ ਲੱਗਿਆ, ਠੰਡਾ ਗਰਮ ਲੱਗ ਰਿਹਾ ਜਾੜ ਦੇ ਉੱਤੇ, ਉਹ ਜ਼ਰੂਰ ਆਓ ਔਰ ਆ ਕੇ ਉਹਨੂੰ ਉਰੇ ਆ ਕੇ ਖਿਲਵਾ ਲਓ ਔਰ ਬਾਬਾ ਜੀ ਮੂਹਰੇ ਹਾਜ਼ਰੀ ਲਗਾ ਦਿਓ। ਉਹਦੇ ਨਾਲ ਬਿਲਕੁਲ ਦੰਦ ਜਾੜ ਦਾ ਜਿਹੜਾ ਕੀੜਾ ਉਹ ਮਰ ਜਾਂਦਾ, ਖਤਮ ਹੋ ਜਾਂਦਾ। ਉਹ ਬੰਦੇ ਦੇ ਦੰਦ ਜਾੜ ਜਿਹੜੇ ਹੈਗੇ ਆ, ਉਹ ਸਾਰੇ ਸਹੀ ਰਹਿੰਦੇ ਆ ਬਿਲਕੁਲ।
ਤੇ ਇਹ ਜਿਹੜੀ ਤੁਸੀਂ ਅਰਜ਼ੀ ਲਗਾਉਂਦੇ ਹੋ, ਉਹ ਕਿਹਨੂੰ ਲਗਾਉਂਦੇ ਹੋ?
ਉਹ ਹਨੂੰਮਾਨ ਜੀ ਦੇ।
ਇਹ ਅਰਜ਼ੀ ਹਨੂਮਾਨ ਜੀ ਦੇ ਲੱਗਦੀ ਹੈ?
ਜੀ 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 ਉਹ ਹਨੂੰਮਾਨ ਜੀ ਦੇ ਮੂਹਰੇ ਅਰਜੀ ਲੱਗ ਜਾਂਦੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਬੰਦੇ ਆਉਂਦੇ ਆ, ਸਾਰਿਆਂ ਦਾ ਹੋ ਜਾਂਦਾ। ਜਦੋਂ ਉਸ ਤੋਂ ਬਾਅਦ ਜਦੋਂ ਆਰਤੀ ਹੁੰਦੀ ਆ, ਉਸ ਟਾਈਮ ਉਹਦੀ ਹਾਜ਼ਰੀ ਲੱਗੀ ਦੀ।
ਮਤਲਬ ਇਹ ਤੁਸੀਂ ਜਿਹੜੀ ਵੀ ਅਰਜ਼ੀ ਆ ਇਹਦੇ ਉੱਤੇ ਲਿਖਦੇ ਹੋ, ਇਹ ਅਰਜ਼ੀ ਜਾਂਦੀ ਉਹਨਾਂ ਦੇ ਕੋਲ ਸਾਰੀ?
ਤੇ ਇਹ ਤਾਂ ਜੀ ਹੁਣ ਦੁਨੀਆ ਹੀ ਦੱਸੂਗੀ।
ਹਾਂਜੀ।
ਜਿਹਨੇ ਜਿਹੜੇ ਠੀਕ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਪਤਾ।
ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਅਰਦਾਸ ਕੀਤੀ ਹੁੰਦੀ ਹੈ, ਉਹ ਫਿਰ ਤੁਸੀਂ ਅਰਦਾਸ ਦੇ ਟਾਈਮ ਤੇ ਜਦ ਸ਼ਾਮ ਦੀ ਸੇਵਾ ਹੁੰਦੀ ਹੈ, ਆਰਤੀ ਹੁੰਦੀ ਹੈ, ਤੇ ਉੱਤੇ ਹਨੂਮਾਨ ਜੀ ਦੇ ਅੱਗੇ ਅਰਦਾਸ ਕਰਕੇ ਉਹਨਾਂ ਦੀ ਚੀਜ਼ ਉੱਥੇ ਦੀ ਉੱਥੇ ਰੋਕ ਦਿੰਦੇ ਹੋ। ਸਰ, ਕਿੰਨੀ ਪੀੜ੍ਹੀ ਹੈ ਜਿਹੜੀ ਆ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਕੰਮ ਇੱਥੇ ਚੱਲਦਾ ਪਿਆ ਹੈ?
ਦੇਖੋ ਜੀ, ਇਸ ਟਾਈਮ ਜਿਹੜੀ ਗੱਦੀ ਹੈ, ਇਸ ਦੇ ਉੱਤੇ ਤੇਰ੍ਹਵੀਂ ਪੀੜ੍ਹੀ ਦੇ ਉੱਤੇ ਮੈਂ ਬੈਠਾ।
ਠੀਕ ਹੈ, ਠੀਕ ਹੈ ਜੀ।
ਇਸ ਦਰਬਾਰ ਦੀ ਜਿਹੜੀ ਗੱਦੀ ਦੀ ਪੀੜ੍ਹੀ ਹੈ, ਉਹ ਤੇਰ੍ਹਵੀਂ ਪੀੜ੍ਹੀ। ਜਿਹੜੀ ਸਮਾਧ ਆ ਸਾਡੀਆਂ ਦਰਬਾਰ ਦੀਆਂ, ਜਿਹੜੇ ਮਹੰਤਾ ਜੀ ਦੀ ਸਮਾਧ ਵਗੈਰਾ ਬਣੀ ਹੈ, ਉਹ ਸਾਰੀਆਂ ਸਾਡੀ ਇੱਥੇ ਹੀ ਹੈ। ਔਰ ਉਸ ਦੇ ਅਕੋਰਡਿੰਗਲੀ ਅਗਰ ਚੱਲੀਏ ਆਪਾਂ ਤੇ ਤੇਰ੍ਹਵੀਂ ਪੀੜ੍ਹੀ, ਜਿਹੜੀ ਕਿ ਪੰਜ ਪੀੜ੍ਹੀਆਂ ਦੀ ਤਾਂ ਮੇਰੇ ਕੋਲ ਉਰੇ ਇਸ ਟਾਈਮ ਪ੍ਰੈਜ਼ੈਂਟ ਫੋਟੋਆਂ ਵੀ ਹੈਗੀਆਂ। ਮੇਰੇ ਫਾਦਰ ਸਾਹਿਬ ਅਜੇ ਹੈਗੇ ਆ, ਉਸ ਤੋਂ ਪਹਿਲਾਂ ਜਿਹੜੇ ਮਹੰਤ ਜੀ ਸੀ, ਉਹਨਾਂ ਤੋਂ ਪਹਿਲਾਂ ਤੇ ਉਸ ਤੋਂ ਪਹਿਲਾਂ ਜਿਹੜੇ ਮਹੰਤ ਜੀ, ਉਹਨਾਂ ਦੀ ਜਿਹੜੀ ਤਸਵੀਰਾਂ ਮੇਰੇ ਕੋਲ ਇਸ ਟਾਈਮ ਇਸ ਗੱਦੀ ਦੇ ਉੱਤੇ ਵਿਰਾਜਮਾਨ ਵੀ ਆ।
ਵਿਰਾਜਮਾਨ ਹੈ, ਮੌਜੂਦ ਨੇ।
ਬਿਲਕੁਲ।
ਠੀਕ ਹੈ, ਤੇ ਇਹ ਕੀ ਚੱਲਦਾ ਕੀ ਹੈ ਕਿ ਬ- ਬੰਦਾ ਆਂਦਾ ਹੈ, ਉਹ ਤੁਹਾਨੂੰ ਕੀ ਕਹਿੰਦਾ ਹੈ, ਮੇਰੀ ਜਾੜ ਦਰਦ ਹੈ, ਤੇ ਉਸ ਤੋਂ ਬਾਅਦ ਉਹਨੂੰ ਮੇਖ ਦੀ ਲੋੜ ਪੈਂਦੀ ਹੈ ਤੇ ਮੇਖ ਵੀ ਤੁਹਾਡੇ ਇੱਧਰ ਪਈ ਹੁੰਦੀ ਹੈ। ਫਿਰ ਉਸ ਤੋਂ ਬਾਅਦ ਮਤਲਬ ਪੂਰਾ ਪ੍ਰੋਸੈਸ ਕੀ ਹੈ, ਮੈਨੂੰ ਇਹ ਥੋੜਾ ਜਾਣਨ ਚ ਇੰਟਰਸਟਿਡ ਹਾਂ।
ਕਿਸੇ ਵੀ ਬੰਦੇ ਦੀ ਦੰਦ ਜਾੜ ਦੇ ਵਿੱਚ ਕੀੜਾ ਲੱਗਿਆ, ਜਦੋਂ ਕੋਈ ਸਾਡੇ ਕੋਲ ਆਉਂਦਾ ਹੈ, ਉਹਦੇ ਕੋਲ ਇੱਕ ਮੇਖ ਲਈ ਜਾਂਦੀ ਹੈ, ਜਿਹੜੀ ਮੇਖ ਸਾਡੇ ਕੋਲ ਇੱਥੇ ਪਈ ਹੁੰਦੀ ਹੈ। ਉਸ ਤੋਂ ਬਾਅਦ ਉਸਦਾ ਨਾਮ ਪੁੱਛ ਕੇ ਕਿੰਨੇ ਸਾਲ ਲਈ ਉਸ ਬੰਦੇ ਨੇ ਬੰਦ ਕਰਵਾਉਣੀ ਜਾੜ, ਪੰਜਾਹ ਤੋਂ ਘੱਟ ਕੋਈ ਵੀ ਗਿਣਤੀ ਦਾ ਇੱਕ ਅਕਸ਼ਰ ਬੋਲ ਦਿੰਦਾ। ਉਹ ਬੋਲਣ ਤੋਂ ਬਾਅਦ ਅਸੀਂ ਉਹਦੀ ਜਿਹੜੀ ਕਿੱਲ ਲਿੱਤੀ ਹੁੰਦੀ, ਇਹ ਸਾਡੀ ਮੰਤਰਾਂ ਦੇ ਨਾਲ ਪਰਚੀ ਆ, ਮੰਤਰ ਲਿਖਿਆ ਹੋਇਆ ਇੱਥੇ।
ਹਾਂਜੀ।
ਇਸ ਤੋਂ ਇੱਕ ਪਰਚੀ ਲੈ ਕੇ ਜਾਂ ਉਹਦੀ ਕਿੱਲ 'ਤੇ ਰੱਖ ਕੇ ਅਸੀਂ ਉਰੇ ਕਿੱਲ ਦੇਣੀ ਆ ਅਤੇ ਉਸ ਤੋਂ ਬਾਅਦ ਉਸ ਬੰਦੇ ਨੇ ਸਿਰਫ ਦਸ ਸਾਲ ਤੋਂ ਛੋਟੇ ਬੱਚਿਆਂ ਨੂੰ ਟੌਫੀਆਂ ਦੇਣੀਆਂ। ਕੋਈ ਵੀ ਮਿੱਠੀ ਚੀਜ਼ ਟੌਫੀ ਵਗੈਰਾ ਦੇ ਦੇਵੇ ਅਤੇ ਆਪ ਨਹੀਂ ਖਾਣੀ ਉਹਨੇ, ਨਾ ਬੜਿਆਂ ਨੂੰ ਦੇਣੀ ਆ, ਸਿਰਫ ਬੱਚਿਆਂ ਨੂੰ ਦੇਣੀ ਆ।
ਟੌਫੀਆਂ ਦੇਣੀਆਂ ਨੇ। ਹੂੰ।
ਉਹਦੇ ਨਾਲ ਬਿਲਕੁਲ ਉਹਦੀ ਜਾਨ ਜਾੜ ਨੂੰ ਠੀਕ ਹੋ ਜਾਏਗੀ।
ਤੇ ਇੱਕ ਹਨੂਮਾਨ ਜੀ ਦੀ ਅਰਜੀ ਲਗਾਉਣ ਤੋਂ ਬਾਅਦ ਦੰ- ਦੰਦ 'ਚ ਜਿਵੇਂ ਵੀ ਕਿਸੇ ਨੂੰ ਕੀੜਾ ਲੱਗਿਆ ਹੋਏ, ਉਹ ਇੱਥੇ ਆ ਕੇ, ਲੁਧਿਆਣਾ ਦੇ ਅੰਦਰ ਆ ਕੇ ਇਹ ਚੀਜ਼ ਆਪਣੀ ਠੀਕ ਕਰਾ ਸਕਦੇ ਨੇ, ਆਪਣੇ ਦੰਦ ਦੇ ਦਰਦ ਨੂੰ ਠੀਕ ਕਰਾ ਸਕਦੇ ਨੇ। ਲੇਕਿਨ ਪਸ ਨਹੀਂ ਹੋਣੀ ਚਾਹੀਦੀ, ਜਿਵੇਂ ਬਾਬਾ ਜੀ ਕਹਿ ਰਹੇ ਨੇ, ਸਿਰਫ ਔਰ ਸਿਰਫ ਕੀੜਾ ਲੱਗਿਆ ਹੋਣਾ ਚਾਹੀਦਾ ਹੈ। ਉਹਦੇ ਨਾਲ ਜਿਹੜੀ ਹੈ ਦੰਦ ਨੂੰ ਅਰਜ਼ੀ ਲਗਾ ਕੇ, ਹਨੂਮਾਨ ਜੀ ਦੇ ਅੱਗੇ ਅਰਜ਼ੀ ਲਗਾ ਕੇ ਉਹਨੂੰ ਰੋਕ ਦਿੱਤਾ ਜਾਂਦਾ, ਉਹਦੇ ਦਰਦ ਨੂੰ ਵੀ ਰੋਕ ਦਿੱਤਾ ਜਾਂਦਾ ਹੈ। ਹੁਣ ਜਿੰਨੇ ਵੀ ਸਾਡੇ ਵਿਊਅਰਸ ਨੇ, ਉਹ ਜ਼ਰੂਰ ਪਲੀਜ਼ ਧਿਆਨ ਨਾਲ ਸੁਣ ਲਓ, because ਤੁਸੀਂ ਵੀਡੀਓ ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਲੋਕਾਂ ਨੂੰ ਇੱਥੇ ਫਰਕ ਪਿਆ। ਤੇ ਤੁਹਾਨੂੰ ਆਣਾ ਕਿੱਥੇ, ਉਹਦੇ ਲਈ ਮੈਂ ਫਿਰ ਤੁਹਾਡੀ ਗੱਲ ਕਰਾਨੀ ਆ ਬਾਬਾ ਜੀ ਨਾਲ ਕਿ ਕਿੱਥੇ ਹੈਗਾ ਇਹ ਮੰਦਿਰ ਅ, ਬਾਬਾ ਜੀ?
ਇਹ ਲੁਧਿਆਣੇ ਦੇ ਵਿੱਚ ਪ੍ਰਾਚੀਨ ਹਨੂੰਮਾਨ ਮੰਦਿਰ ਠਾਕੁਰ ਦੁਆਰਾ ਨੋਰੀਆ, ਜਿਹੜਾ ਕਿ ਚੌੜੇ ਬਾਜ਼ਾਰ ਦੇ ਵਿੱਚੋਂ ਜੀ ਬੰਦਾ ਆ ਜਾਵੇ ਆਰਾਮ ਨਾਲ, ਈਜ਼ੀ। ਹਾਂ, ਜਿਸ ਜਿਹੜਾ ਬੰਦਾ ਮੋਬਾਈਲ ਚਲਾਉਣਾ ਜਾਣਦਾ, ਉਹ ਗੂਗਲ ਦੇ ਉੱਤੇ ਇਹਦੀ ਲੋਕੇਸ਼ਨ ਸੈਂਡ ਕਰ ਲਏ। ਲੋਕੇਸ਼ਨ ਭਰੋਗੇ, ਉਹ ਬਿਲਕੁਲ ਲੋਕੇਸ਼ਨ ਤੁਹਾਨੂੰ ਠਾਕੁਰ ਦੁਆਰੇ ਦੀ ਲੁਧਿਆਣੇ ਦੀ ਆ ਜਾਊਗੀ ਔਰ ਉਰੇ ਆ ਜਾਵੇ। ਔਰ ਇਹਦੀ ਜਿਹੜੀ ਟਾਈਮਿੰਗ ਹੈ, ਸਵੇਰੇ ਨੌ ਤੋਂ ਚਾਰ ਵਜੇ ਤੱਕ ਦੀ ਹੈ। ਮੈਂ ਬਾਰ-ਬਾਰ ਕਹੂੰਗਾ ਸਭ ਨੂੰ ਕਿ ਨੌ ਤੋਂ ਚਾਰ ਟਾਈਮਿੰਗ ਹੈ ਔਰ ਤਿਉਹਾਰ ਵਾਲੇ ਦਿਨ, ਕੋਈ ਵੀ ਦਿਨ ਤਿਉਹਾਰ ਹੋਊਗਾ, ਉਸ ਦਿਨ ਛੁੱਟੀ ਹੋਏਗੀ। ਜਿਸ ਤਰ੍ਹਾਂ ਹੁਣ ਇੱਕ ਤਰੀਕ ਨੂੰ ਕਰਵਾ ਚੌਥ ਆ ਰਿਹਾ, ਉਦੋਂ ਛੁੱਟੀ ਹੈ। ਅੱਗੇ ਦੀਵਾਲੀ ਆ ਰਹੀ, ਫਿਰ ਗੁਰਪੁਰਬ ਆ ਰਿਹਾ, ਕਾਰਤਿਕ ਪੂਰਨਮਾਸ਼ੀ ਜਿਹਨੂੰ ਕਹਿ ਦਿੰਦੇ ਆਪਾਂ, ਉੱਦਣ ਵੀ ਛੁੱਟੀ ਹੋਏਗੀ। ਇਸ ਕਰਕੇ ਤਿਉਹਾਰਾਂ 'ਤੇ ਨਾ ਆਈਓ, ਉੱਦਣ ਛੁੱਟੀ ਹੁੰਦੀ ਹੈ। ਔਰ ਇਹਦੀ ਟਾਈਮਿੰਗ ਨੌ ਤੋਂ ਸ਼ਾਮ ਦੇ ਚਾਰ ਵਜੇ ਤੱਕ ਹੈ। ਠਾਕੁਰ ਦੁਆਰਾ ਨੋਰੀਆ ਮੰਦਰ, ਜਦੋਂ ਮਰਜ਼ੀ ਉਰੇ ਆ ਸਕਦੇ ਹੋ ਤੁਸੀਂ।
ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਮੇਰੇ ਪਿੱਛੇ ਵੀ ਤੁਸੀਂ ਧਿਆਨ ਨਾਲ ਦੇਖੋਗੇ ਤੇ ਪਈਆਂ ਹੋਈਆਂ ਨੇ ਅਰਜ਼ੀਆਂ ਲੋਕਾਂ ਦੀ, ਜਿਨ੍ਹਾਂ ਨੇ ਲਗਾਈਆਂ ਹੋਈਆਂ ਨੇ ਹਨੂਮਾਨ ਜੀ ਨੂੰ। ਇਹ ਅਰਜ਼ੀ ਦੇ ਨਾਲ ਇਨ- ਇਹਦਾ ਮਤਲਬ ਇਹ ਹੈ ਕਿ ਇੰਨੇ ਲੋਕ ਜਿਹੜੇ ਨੇ ਉਹ ਇੱਥੋਂ ਇਹ ਬਖਸ਼ ਵਾਲੀ ਜਗ੍ਹਾ ਤੋਂ ਆਪਣੇ ਆਪ ਨੂੰ ਠੀਕ ਕਰਕੇ, ਆਪਣੇ ਦੰਦਾਂ ਨੂੰ ਠੀਕ ਕਰਕੇ ਜਾ ਚੁੱਕੇ ਨੇ। ਤੇ ਅਗਰ ਤੁਹਾਨੂੰ ਵੀ ਫਰਕ ਪੈਂਦਾ ਹੈ ਤੇ the city headlines ਦੀ ਹਮੇਸ਼ਾ ਤੋਂ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਫਾਇਦੇ ਦੀ ਗੱਲ ਕਰੀਏ ਤੇ ਤੁਹਾਨੂੰ ਇਹੋ ਜਿਹੀ ਚੀਜ਼ਾਂ ਦੱਸੀਏ ਜੋ ਤੁਹਾਡੇ ਲਈ ਲਾਭਦਾਇਕ ਹੋਏ, ਤੁਹਾਡੇ ਲਈ ਫਾਇਦੇਮੰਦ ਹੋ। ਹ- ਅੱਛੀ ਤੇ ਸਟੀਕ ਖਬਰਾਂ ਲਈ ਹਮੇਸ਼ਾ ਲਈ ਜੁੜੇ ਰਹੋ ਸਾਡੇ ਨਾਲ the city headlines. Thank you.